ਜਿਸ ਸਦਕਾ ਤੁਸੀਂ ਪ੍ਰਮਾਤਮਾ ਦੇ ਘਰ ਚਲੇ ਜਾਓਗੇ, ਉੱਥੇ ਸੁੱਖ ਪੱਕੇ ਨੇ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਇੱਥੋਂ ਸੁੱਖ ਦੇਣ ਦੀ ਖਾਤਰ ਆਪਾਂ ਘਰ ਉਜਾੜ ਦਿੰਨੇ ਆ, ਆਪਣੀ ਧਰਤੀ ਉਜਾੜ ਕੇ ਵਿਦੇਸ਼ਾਂ 'ਚ ਵਸਦੇ ਰਹਿੰਦੇ ਆ। ਹੁੰਦਾ ਕਿ ਨਹੀਂ ਹੁੰਦਾ ਪਈ? ਕਾਰਨ ਕੀ ਹੈ? ਸਾਨੂੰ ਮੱਤ ਦੇਣ ਵਾਲਾ ਕੋਈ ਨਹੀਂ ਹੈ। ਜੋ ਬੈਠੇ ਆ ਉਹ ਸਾਰੇ ਆਪਣੇ ਲਾਲਚ ਲਈ ਬੈਠੇ ਆ, ਉਹਨਾਂ ਨੂੰ ਤੁਹਾਡੀ ਕੋਈ ਚਿੰਤਾ ਨਹੀਂ ਹੈ। ਜਦੋਂ ਤੈਨੂੰ ਖੁਦ ਨੂੰ ਵੀ ਬੰਦਿਆ ਚਿੰਤਾ ਆਪਣੀ, ਆਪਣੀ ਆਤਮਾ ਦੀ, ਜਿਹੜੀ ਹਮੇਸ਼ਾ ਅਟਲ ਸੀ, ਅਟਲ ਰਹਿਣੀ ਹੈ। ਸਰੀਰ ਜਿੰਨੇ ਵੀ ਤੈਨੂੰ ਮਿਲਣੇ ਆ ਨਾ, ਇਹ ਸਾਰੇ ਸਾਰੇ ਸਰਵਨਾਸ਼, ਇਹ ਸਾਰੇ ਦੇ ਸਾਰੇ ਖਤਮ ਹੋਣ ਵਾਲੇ ਆ। ਸਰੀਰ ਖਤਮ ਹੁੰਦੇ ਰਹਿਣੇ ਆ, ਸਰੀਰ ਦੇ ਵਿੱਚ ਬਦਲਾਅ ਹੋਵੇਗਾ। ਮਨੁੱਖ ਤੋਂ ਜਾਨਵਰ ਵਾਲਾ ਸਰੀਰ ਮਿਲ ਜਾਏਗਾ, ਪਸ਼ੂ ਪੰਛੀ ਵਾਲੇ ਮਿਲ ਜਾਏਗਾ, ਕੀੜੇ ਪਤੰਗਿਆਂ ਵਾਲਾ ਮਿਲ ਜਾਏਗਾ, ਪੇੜ ਪੌਦਿਆਂ ਵਾਲਾ ਮਿਲੇਗਾ, ਪੱਥਰਾਂ ਵਾਲਾ ਮਿਲੇਗਾ। ਇਹ ਸਾਰੀਆਂ ਜੂਨੀਆਂ ਨੇ ਜੋ ਤੁਸੀਂ ਸਾਹਮਣੇ ਦੇਖਦੇ ਆ ਆਪਦੀ ਅੱਖਾਂ ਦੇ, ਇਹ ਸਾਰੀਆਂ ਜੂਨੀਆਂ ਨੇ ਭਾਈ। ਇਹ ਵੀ ਜਦੋਂ ਤੇਰੀ ਆਤਮਾ ਇਹਨਾਂ 'ਚ ਪ੍ਰਵੇਸ਼ ਕਰਨੀ ਹੈ, ਰਹਿਣਾ ਇਹਨਾਂ ਨੇ ਵੀ ਨਹੀਂ ਹੈ। ਆਤਮਾ ਰਹੂਗੀ ਪਰ ਇਹ ਸਰੀਰ ਨਹੀਂ ਰਹਿਣੇ। ਤੇ ਭਾਈ ਜੋ ਹਮੇਸ਼ਾ ਲਈ, ਜਿਹਨੇ ਹਮੇਸ਼ਾ ਰਹਿਣਾ, ਜਿਹਤੋਂ ਬਗੈਰ ਤਾਂ ਤੂੰ ਚੱਲ ਵੀ ਨਹੀਂ ਸਕਦਾ ਬਈ। ਵੀ ਜਿਹਦੇ ਬਗੈਰ ਤਾਂ ਪੇੜ ਪੌਦੇ ਨਹੀਂ ਵੱਧਦੇ, ਬੰਦਿਆ ਤੂੰ ਕਿੱਥੋਂ ਹਿੱਲ ਜਾਏਗਾ? ਕਿ ਮਨੁੱਖ ਹੈ ਇਹ ਓਨਾ ਚਿਰ ਹੀ ਬੋਲਦਾ, ਓਨਾ ਚਿਰ ਹੀ ਸੁਣਦਾ, ਓਨਾ ਚਿਰ ਹੀ ਖਾਂਦਾ, ਓਨਾ ਚਿਰ ਹੀ ਚੱਲਦਾ, ਜਿੰਨਾ ਚਿਰ ਇਹਦੇ ਵਿੱਚ ਆਤਮਾ, ਮੇਨ ਇਹਦਾ ਪਾਰਟ, ਉਹ ਮੇਨ ਇੰਜਣ ਕਹਿ ਦਈਏ ਉਹੀ ਹੈ। ਉਹ ਪੁਰਜਾ ਵਿੱਚੋਂ ਨਿਕਲਿਆ ਨਹੀਂ ਤੇ ਜਦੀ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਕਿ ਲਓ ਭਾਈ ਹੁਣ ਤਾਂ ਚੜ੍ਹਾਈ ਕਰ ਗਿਆ, ਖਤਮ ਹੋ ਗਏ। ਅੱਖਾਂ ਵੀ ਹੈਗੀਆਂ ਨੇ, ਕੰਨ ਵੀ ਹੈਗੇ ਆ, ਨੱਕ ਵੀ ਹੈਗਾ, ਹੱਥ ਪੈਰ ਸਾਰੇ ਸਰੀਰ ਦੇ ਅੰਗ ਆ। ਡਾਕਟਰ ਵੀ ਚੈੱਕ ਕਰ ਲੈਂਦੇ ਆ, ਕੋਈ ਅੰਦਰੋਂ ਭਾਵੇਂ ਤੁਸੀਂ ਵੀ ਚੈੱਕ ਕਰਵਾ ਲਿਓ, ਮਰਨ ਵਾਲੇ ਦਾ ਸਰੀਰ ਚੋਂ ਸਾਰਾ ਸਮਾਨ ਪੂਰਾ ਇਹਦਾ ਬਈ, ਕਿਤੇ ਕੋਈ ਗੜਬੜੀ ਦਿੰਦੀ ਤੇ ਫੇਰ ਵੀ ਇਹ ਕੰਪਲੀਟ, ਫੇਰ ਵੀ ਕਿਉਂ ਇਹ ਹਿਲਦਾ ਡੁੱਲਦਾ ਕਿਉਂ ਨਹੀਂ ਹੈ? ਕਿਉਂਕਿ ਭਾਈ ਇਹਨੂੰ ਹਿਲਾਉਣ ਵਾਲੀ ਹੈ ਆਤਮਾ। ਜੇ ਗੁਰਸਿੱਖ ਭਗਤ ਜਨ ਨੂੰ, ਰੱਬ ਦੇ ਪਿਆਰੇ ਇਨਸਾਨ ਨੂੰ, ਉਹਨਾਂ ਤਾਂ ਚੇਤੇ ਹੈ ਆਤਮਾ ਬਾਰੇ, ਪਰ ਜੋ ਸਾਰਾ ਸੰਸਾਰ ਹੈ, ਜੇ ਇਸ ਨੂੰ ਇਸ ਗੱਲ ਦਾ ਗਿਆਨ ਹੋ ਜਾਵੇ, ਰੱਤੀ ਭਰ ਇਲਮ ਹੋ ਜਾਵੇ ਕਿ ਭਾਈ ਆਤਮਾ ਦੀ ਕਮਾਈ ਕਰੀਏ, ਆਤਮਾ ਵਾਸਤੇ ਕਮਾਈ ਕਰੀਏ, ਕਿ ਜੋ ਕਮਾਈ ਕਰਨੀ ਹੈ ਆਤਮਾ ਬਾਰੇ ਕਰੀਏ, ਤੇ ਆਤਮਾ ਨੂੰ ਜੋ ਲੋੜ ਹੈ ਮੈਂ ਉਹ ਇਕੱਤਰ ਕਰਾਂ ਵੱਧ ਤੋਂ ਵੱਧ। ਸਰੀਰ ਵਾਸਤੇ ਤਾਂ ਇਕੱਤਰ ਕਰਦੇ ਆ, ਪਸ਼ੂ ਪੰਛੀ ਵੀ ਕਰਦੇ ਆ, ਕੀੜੇ ਪਤੰਗੇ ਕਰਦੇ ਆ, ਸਭ ਕਰਦੇ ਆ ਬਈ। ਉਹ ਕੋਈ ਤੋਂ ਨਵਾਂ ਨਹੀਂ ਮਨੁੱਖ ਕਰਦਾ ਵੀ ਸਵੇਰੇ ਉੱਠ ਕੇ ਇਹੀ ਕਿਤੇ ਚਾਹ ਪਾਣੀ ਪੀਂਦਾ ਜਾਂ ਨਾਸ਼ਤਾ ਪਾਣੀ ਕਰਦਾ ਵਾ। ਪਸ਼ੂ ਪੰਛੀ ਵੀ ਤੁਰ ਜਾਂਦੇ ਆ, ਪੰਛੀ ਵੀ ਆਲ੍ਹਣੇ ਛੱਡ ਕੇ ਦੂਰ ਦੁਰਾਡੇ ਚਲੇ ਜਾਂਦੇ ਆ ਕਿ ਅੰਮ੍ਰਿਤ ਵੇਲਾ ਹੋਇਆ ਨਹੀਂ ਹੈ। ਚਿੜੀ ਚੌਂਕੀ ਪਹੁ ਫਟੀ ਵਗਨ ਬਹੁ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮੇ ਰੰਗ। ਪਸ਼ੂ ਪੰਛੀ ਵੀ ਰਾਤ ਨੂੰ ਵਿਸ਼ਰਾਮ ਕਰਦੇ ਆ, ਉਹ ਵੀ ਸੌਂਦੇ ਆ ਬਈ। ਆ ਦੇਖੋ ਨਾ, ਅੰਮ੍ਰਿਤ ਵੇਲਾ ਹੋਇਆ, ਸੂਰਜ ਚੜ੍ਹਿਆ, ਨਾਲ ਹੀ ਪੰਛੀਆਂ ਦੀ ਕਿਵੇਂ ਚਹਿਚਹਾਟ ਪੈਣ ਲੱਗੀ ਇੱਥੇ, ਕਿਵੇਂ ਚੀਂ ਚੀਂ ਦੀ ਆਵਾਜ਼ ਆਉਂਦੀ ਹੈ। ਇਹ ਵੀ ਜਿੱਥੋਂ ਇਹਨਾਂ ਨੂੰ ਕੋਈ ਦਾਣਾ ਮਿਲਦਾ ਚੁੱਕਦੇ ਆ ਕਿ ਸਰੀਰ ਦੀ ਲੋੜ ਹੈ ਭੋਜਨ, ਖੁਰਾਕ, ਤੇ ਆਤਮਾ ਦੀ ਜੋ ਖੁਰਾਕ ਹੈ ਉਹਦੇ ਬਾਰੇ ਨਹੀਂ ਕੋਈ ਸੋਚਦਾ। ਸਰੀਰ ਦੇ ਬਾਰੇ ਸੋਚਦੇ ਆ ਜੋ 5, 10, 20, 50, ਪਤਾ ਨਹੀਂ ਕਿੰਨੇ ਕੁ ਸਾਲ ਤੱਕ ਦਾ ਮਹਿਮਾਨ ਹੈ। ਜਿਹੜਾ ਵਿੱਚ ਬੈਠਾ ਜਿਹਤੋਂ ਬਗੈਰ ਚੱਲਣਾ ਨਹੀਂ ਹੈ, ਜਿਹਦਾ ਨਾ ਕੋਈ ਜਨਮ, ਨਾ ਕੋਈ ਮਰਨ, ਨਾ ਉਹਦੇ ਆਦਿ ਦਾ ਪਤਾ, ਨਾ ਅੰਤ ਦਾ। ਆਦਿ ਅੰਤ ਭਾਵ ਨਾ ਉਹਦੀ ਸ਼ੁਰੂਆਤ ਕਦੋਂ ਹੋਈ ਸੀ ਇਸ ਆਤਮਾ ਦੀ। ਜਿਵੇਂ ਪ੍ਰਮਾਤਮਾ ਦਾ ਕੋਈ ਭੇਦ ਨਹੀਂ ਹੈਗਾ, ਪਰ ਨਜ਼ਰ ਨਹੀਂ ਆਉਂਦਾ, ਸਰੀਰ ਬਣ ਕੇ ਸਾਡੇ ਸਾਹਮਣੇ ਨਹੀਂ ਆਇਆ ਕਦੇ। ਉਸੇ ਤਰ੍ਹਾਂ ਹੀ ਇਸ ਸਰੀਰ ਦੇ ਵਿੱਚ ਆਤਮਾ ਵੀ ਹੈ, ਹੈਗੀ ਹੈ, ਪਰ ਅੱਜ ਤੱਕ ਕਿਸੇ ਵਿਗਿਆਨ ਨੇ ਕੋਈ ਉਹਦੀ ਫੋਟੋ ਨਹੀਂ ਦਿਖਾਈ ਵੀ ਆਤਮਾ ਇਸ ਤਰ੍ਹਾਂ ਦੀ ਹੁੰਦੀ ਹੈ। ਉਹ ਕਲਪਨਾ ਕਰ ਲੈਂਦੇ ਆ ਮਨ ਦੇ ਵਿੱਚ, ਉਹ ਜਿਵੇਂ ਤੁਸੀਂ ਫਿਲਮਾਂ ਦੇਖਦੇ ਹੋ, ਇੱਕ ਚਿੱਤਰ ਜਿਹਾ ਬਣ ਕੇ ਉੱਡਦਾ, ਉਹਦੇ ਵਿੱਚੋਂ ਵੀ ਇੱਕ ਹਵਾ ਜਿਹੀ ਨਿਕਲਦੀ ਹੈ, ਭਾਫ ਜਿਹੀ ਨਿਕਲਦੀ ਹੈ, ਬਸ ਇਹੀ ਮਹਿਸੂਸ ਹੁੰਦਾ ਨਾ ਆਪਾਂ ਨੂੰ। ਕੋਈ ਆਕ੍ਰਿਤੀ ਨਹੀਂ ਹੈ, ਕੋਈ ਉਹਦਾ ਸਰੂਪ ਨਹੀਂ ਹੈ। ਜਿਵੇਂ ਪਰਮਾਤਮਾ ਨੂੰ ਜੋ ਦਿਖਦਾ ਨਹੀਂ, ਅਸੀਂ ਉਸ ਨੂੰ ਧਿਆਉਂਦੇ ਹਾਂ ਨਾ, ਅਸੀਂ ਆਸ ਲੈ ਕੇ ਬੈਠੇ ਹਾਂ ਕਿ ਉਸ ਪਰਮੇਸ਼ਰ ਨੂੰ ਧਿਆਈਏ, ਸਾਡੇ ਕਾਰਜ ਰਾਸ ਹੋਣਗੇ। ਤੇ ਭਾਈ ਜਿਹੜੀ ਤੇਰੇ ਅੰਦਰ ਆਤਮਾ ਬੈਠੀ ਹੈ, ਉਹ ਵੀ ਤੈਨੂੰ ਨਜ਼ਰ ਤਾਂ ਨਹੀਂ ਆਉਂਦੀ, ਪਰ ਉਹਦੇ ਵਾਸਤੇ ਵੀ ਤੈਂ ਕਾਰਜ ਕਰਨੇ ਆ, ਕਾਰਜ ਕਰਨੇ ਆ, ਉਹਦੀ ਖੁਰਾਕ ਉਹਦੇ ਤੱਕ ਪਹੁੰਚਾਉਣੀ ਹੈ। ਉਹਦੀ ਖੁਰਾਕ ਪਤਾ ਕੀ ਹੈ? ਉਹਦੀ ਖੁਰਾਕ ਹੈ ਭਜਨ। ਭੋਜਨ ਦਾ ਵਾਸਤਾ ਸਰੀਰ ਦੇ ਨਾਲ ਹੈ, ਭਜਨ ਦਾ ਵਾਸਤਾ ਆਤਮਾ ਦੇ ਨਾਲ ਹੈ। ਇਹ ਮਨੁੱਖਾ ਜੀਵਨ ਮਿਲਿਆ ਕੇਵਲ ਤੋਂ ਕੇਵਲ ਇੱਕ ਹੀ ਤਾਂ ਸਰੀਰ ਹੈ। ਆਪਾਂ ਇਹ ਵੀ ਐਵੇਂ ਗਵਾ ਦਿੰਨੇ।
ਕਿ ਐਵੇਂ ਆਪਣੀ ਜ਼ਿੰਦਗੀ ਨੂੰ ਜਿੰਨਾ ਸਮਾਂ ਮਿਲਿਆ, ਸਵਾਸ ਮਿਲਿਆ, ਬਸ ਪਸ਼ੂ ਵਾਲੇ ਸਾਰੇ ਕੰਮ ਕੀਤੇ ਆ। ਰੱਬ ਦੇ ਪਿਆਰੇ ਵਾਲਾ, ਰੱਬ ਦੇ ਭਗਤ ਵਾਲਾ ਕੰਮ ਕਰਨ ਆਇਆ ਸੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਆਇਆ ਤੇ ਇਸ ਕਰਕੇ ਆ ਨਾ, ਪਰ ਕੰਮ ਤਾਂ ਤੂੰ ਉਹੀ ਕਰ ਰਿਹਾ ਆ। ਤੈਨੂੰ ਆਪਦੀ ਚਿੰਤਾ ਵਾ, ਆਪਣੇ ਬੱਚਿਆਂ ਦੀ ਚਿੰਤਾ ਵਾ, ਤੈਨੂੰ ਹੀ ਇਕੱਲੇ ਨੂੰ ਕਿਉਂ ਆ ਬਈ? ਪਸ਼ੂਆਂ ਪੰਛੀਆਂ ਨੂੰ ਵੀ ਚਿੰਤਾ ਵਾ। ਪੰਛੀ ਵੀ ਜੋ ਉਹਨਾਂ ਦੀਆਂ ਮਾਵਾਂ ਪੰਛੀ ਨੇ, ਉੱਡ ਕੇ ਬਾਹਰ ਜਾਂਦੀਆਂ, ਆਪਣੇ ਆਲ੍ਹਣੇ 'ਚ ਬੈਠੇ ਜੋ ਉਹਦੇ ਬੱਚੇ ਉਹਦੇ ਵਾਸਤੇ ਬਾਹਰੋਂ ਭੋਜਨ ਲੈ ਕੇ ਆਉਂਦੀ ਹੈ। ਫਿਰ ਬੱਚੇ ਵੱਡੇ ਹੋ ਜਾਂਦੇ ਆ। ਜਿਸ ਤਰ੍ਹਾਂ ਆਪਣੇ ਬੱਚੇ ਜਿੰਨਾ ਚਿਰ ਗੋਦੀ ਵਿੱਚ ਹੈ, ਮਾਂ ਨੂੰ ਫਿਕਰ ਹੈ ਦੁੱਧ ਪਾਣੀ ਦਾ, ਹਰ ਚੀਜ਼ ਦਾ। ਜਿਉਂ-ਜਿਉਂ ਗਰੋਥ ਕਰਦਾ, ਵੱਡਾ ਹੁੰਦਾ ਜਾਂਦਾ, ਫਿਰ ਉਹ ਆਪਣੇ ਆਪ ਆਪਣੀ ਖੁਰਾਕ ਦਾ ਇੰਤਜ਼ਾਮ ਕਰਨਾ ਸ਼ੁਰੂ ਕਰ ਦਿੰਦਾ। ਇਹੀ ਹੁੰਦਾ ਨਾ, ਅੱਗੇ ਉਹਦਾ ਵੀ ਹਾਲਤ ਇਹੀ ਹੋਣੀ ਹੈ ਕਿ ਉਹਨੇ ਵੀ ਆਪਣੇ ਬੱਚਿਆਂ ਵਾਸਤੇ ਕਰਨਾ। ਪਸ਼ੂ ਪੰਛੀ ਵੀ ਕਰਦੇ ਆ, ਮਨੁੱਖ ਵੀ ਕਰਦਾ, ਗੁਣ ਸੇਮ ਹੈ, ਬਰਾਬਰ ਹੈ। ਤੂੰ ਸਾਰੀ ਰਾਤ ਸੌਂ ਗਿਆ, ਪਸ਼ੂ ਪੰਛੀ ਵੀ ਸੌਂ ਗਏ, ਤੇ ਤੇਰਾ ਤੇ ਉਹਦੇ 'ਚ ਕੋਈ ਅੰਤਰ ਕੀ ਹੋ ਗਿਆ? ਤੇਰੇ 'ਚ ਅੰਤਰ ਇਹ ਹੈ, ਜੋ ਗੁਰਸਿੱਖ ਹੈ, ਰੱਬ ਦਾ ਪਿਆਰਾ, ਅੰਮ੍ਰਿਤ ਵੇਲੇ ਧਾਰਮਿਕ ਅਸਥਾਨ ਵੱਲ ਤੁਰਿਆ, ਧਾਰਮਿਕ ਦੁਆਰ ਵੱਲ ਤੁਰਿਆ, ਧਰਮ ਆਪਣੀ ਅੰਮ੍ਰਿਤ ਵੇਲੇ ਦੀ ਸ਼ੁਰੂਆਤ ਧਰਮ ਨਾਲ ਕੀਤੀ ਹੈ ਕਿ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਨ ਕੀਤਾ। ਕਿਸੇ ਨੇ ਮਾਲਾ ਹੱਥ 'ਚ ਫੜੀ ਹੈ, ਕਿਸੇ ਨੇ ਗੁਟਕਾ ਸਾਹਿਬ ਹੱਥ 'ਚ ਲਏ ਹੋਏ ਹੈ, ਭਾਵ ਕਿਸੇ ਨਾ ਕਿਸੇ ਤਰੀਕੇ ਉਹਨੇ ਪ੍ਰਮਾਤਮਾ ਨੂੰ ਧਿਆਇਆ, ਆਪਣੀ ਸ਼ੁਰੂਆਤ ਕੀਤੀ ਹੈ ਕਿ ਕੁਛ ਕੁ ਤਾਂ ਉਹਦੇ ਉੱਤੇ ਰਹਿਮਤ ਹੋਵੇਗੀ ਉਸ ਮਾਲਕ ਦੀ ਵੀ ਇਸ ਨੇ ਧਿਆਉਣਾ ਸ਼ੁਰੂ ਕਰ ਦਿੱਤਾ। ਇਹ ਇੱਕ ਗੁਰਸਿੱਖ ਦੀ ਨਿਸ਼ਾਨੀ ਹੈ। ਉਹਦੀ ਗਿਣਤੀ ਫਿਰ ਬੰਦਿਆਂ 'ਚ ਆ ਜਾਂਦੀ ਹੈ ਵੀ ਇਹ ਸ੍ਰਿਸ਼ਟੀ 'ਚ ਅਲੱਗ ਕਿਸਮ। ਜੋ ਰੱਬ ਦਾ ਪਿਆਰਾ ਭਗਤੀ ਕਰਦਾ ਨਾ, ਉਹ ਫਿਰ ਅਲੱਗ ਹੋ ਜਾਂਦਾ ਦੂਸਰਿਆਂ ਨਾਲੋਂ। ਉਹ ਤਾਂ ਸਾਰੀ ਸ੍ਰਿਸ਼ਟੀ ਜੋ ਦੇਖਦੇ ਆ ਸੰਪੂਰਨ, ਪਸ਼ੂ ਪੰਛੀ ਜੀਵ ਜੰਤੂ ਸਭ ਨੂੰ ਵਿੱਚ ਗਿਣ ਲਓ ਵੀ ਇਹਨਾਂ ਨੂੰ ਉਹ ਅਲੱਗ ਹੋ ਗਿਆ। ਤੇ ਜਿਹੜੇ ਪੁਰਸ਼, ਜਿਹੜਾ ਮਨੁੱਖ ਸਰੀਰ ਕਿ ਜੇ ਭਾਈ ਉਹ ਧਰਮ ਦੇ ਵੱਲ ਨਹੀਂ ਗਿਆ, ਧਰਮ ਦਾ ਕੋਈ ਕਾਰਜ ਹੀ ਨਹੀਂ ਸ਼ੁਰੂ ਕੀਤਾ, ਨਾ ਹੱਥ 'ਚ ਕੋਈ ਮਾਲਾ, ਨਾ ਕੋਈ ਤਸਬੀਹ ਹੈ, ਤੇ ਨਾ ਹੀ ਗੁਟਕਾ ਸਾਹਿਬ ਹੈ, ਨਾ ਹੀ ਕਿਸੇ ਗੁਰੂ ਦੇ ਦਵਾਰ ਵੱਲ ਗਏ, ਉਹਦੀ ਗਿਣਤੀ ਤਾਂ ਫਿਰ ਭਾਈ ਪਸ਼ੂਆਂ 'ਚ ਆਉਣੀ ਹੈ ਨਾ। ਪਸ਼ੂ ਨਹੀਂ ਦਵਾਰ ਤੇ ਆ ਸਕਦੇ ਧਾਰਮਿਕ ਸਥਾਨ ਵੱਲ, ਉਹਨਾਂ ਨੂੰ ਖੁਰਾਕ ਤੇ ਮਤਲਬ ਸੀ ਕਿ ਮੈਂ ਖੁਰਾਕ ਕਿੱਥੋਂ ਖਾਵਾਂ। ਫਿਰ ਉਹ ਮਨੁੱਖ ਵੀ ਉਸੇ ਤਰ੍ਹਾਂ ਦਾ ਹੀ ਹੈ ਜਿਹਨੂੰ ਇਹ ਸੋਝੀ ਨਹੀਂ ਕਿ ਭਾਈ ਮੇਰਾ ਉਹ ਸਮਾਂ ਹੋ ਗਿਆ ਕਿ ਮੈਂ ਆਪਣੇ ਸਰੀਰ ਦੇ ਨਾਲ, ਜਿਵੇਂ ਸਰੀਰ ਨੂੰ ਖੁਰਾਕ ਦੀ ਲੋੜ ਪਈ ਹੈ, ਉਦੋਂ ਵਿੱਚ ਲੱਗੇ ਆ, ਪਸ਼ੂ ਪੰਛੀ ਲੱਗੇ ਆ, ਮਨੁੱਖ ਲੱਗੇ ਆ। ਉਸ ਤਰ੍ਹਾਂ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ, ਜਿਹਨੂੰ ਪਦਵੀ ਮਿਲ ਜਾਂਦੀ ਹੈ, ਨਾਮ ਮਿਲ ਜਾਂਦੀ ਹੈ, ਕਿ ਜਿਵੇਂ ਕੋਈ ਖਿਡਾਰੀ ਹੈ, ਖੇਡ ਖੇਡਦਾ, ਹਾਂ ਜੀ, ਅਖਾੜੇ ਵਿੱਚ ਆ, ਉਹ ਮੈਦਾਨ ਵਿੱਚ ਹੈ, ਤੇ ਜਦੋਂ ਉਹ ਘੁਲਦਾ ਵਾ ਕਿ ਉਸ ਤਰ੍ਹਾਂ ਦੀ ਮੂਵਮੈਂਟ ਹੁੰਦੀ ਹੈ ਉਹਦੀ, ਤੇ ਆਪਾਂ ਕਹਿੰਦੇ ਵੀ ਇਹ ਪਹਿਲਵਾਨ ਆ। ਭਾਵ ਜਿੱਦਾਂ ਦੀ ਕੋਈ ਖੇਲ ਖੇਡਦਾ ਵਾ, ਆਪਾਂ ਨੂੰ ਉਸ ਖੇਡ ਦਾ ਨਾਮ ਦੇ ਦਿੰਦੇ ਆ ਕਿ ਜਿਸ ਤਰ੍ਹਾਂ ਦਾ ਵੀ ਉਸਨੇ ਬਈ ਆਪਣੇ ਸਜਾਨ ਸਜਾਇਆ, ਦੌੜਦਾ ਭੱਜਦਾ, ਰੈਸਲਰ ਹੈ, ਜੋ ਵੀ ਕੁਛ ਹੈ। ਉਸੇ ਤਰ੍ਹਾਂ ਹੀ ਜੋ ਧਰਮ ਦੇ ਕੰਮ ਵੱਲ ਤੁਰ ਪਿਆ ਨਾ, ਉਹ ਪਹਿਲਾਂ ਨਹੀਂ ਭਗਤ ਹੁੰਦਾ। ਭਗਤ ਉਹ ਉਦੋਂ ਬਣਦਾ ਜਦੋਂ ਉਹ ਭਗਤੀ ਵਾਲੇ ਮਾਰਗ ਤੇ ਚੱਲ ਗਿਆ। ਤੇ ਸਿੱਖ ਵੀ ਭਾਈ ਅਸੀਂ ਉਦੋਂ ਹੀ ਬਣਨਾ ਜਦੋਂ ਸਿੱਖੀ ਵਾਲੇ ਮਾਰਗ ਤੇ ਚੱਲ ਪਾਂਗੇ, ਤਦ ਤੱਕ ਆਪਾਂ ਸਿੱਖ ਨਹੀਂ ਹੈ। ਸਿੱਖੀ ਦਾ ਮਾਰਗ ਕੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਸੋਚ ਦੇ ਮੁਤਾਬਕ ਆਪਣਾ ਜੀਵਨ ਅਪਣਾਉਣਾ। ਕੀ ਆਪਾਂ ਅਪਣਾਉਂਦੇ ਹਾਂ? ਮਨੁੱਖ ਨੂੰ ਪੁੱਛੇ ਵੀ ਕੀ ਤੂੰ ਆਪਣਾ ਜੋ ਮਨੁੱਖਾ ਜੀਵਨ ਹੈ ਗੁਰੂ ਦੇ ਮੁਤਾਬਕ ਆ? ਨਹੀਂ ਬਈ, ਤੂੰ ਤਾਂ ਕੇਵਲ ਤੋਂ ਕੇਵਲ ਆਪਣੇ ਮਨ ਦੀ ਕਰ ਰਿਹਾ, ਭੁੱਲਿਆ ਬੈਠਾ, ਧਰਮ ਨੂੰ ਭੁੱਲਿਆ ਬੈਠਾ, ਪਰਮਾਤਮਾ ਨੂੰ ਭੁੱਲਿਆ ਬੈਠਾ ਹੈ। ਤੂੰ ਤਾਂ ਉਹਦਾ ਵੀ ਅਹਿਸਾਨ ਫਰਾਮੋਸ਼ ਹੈ ਜਿਸ ਦੇ ਦੁਆਰਾ ਤੂੰ ਚੱਲ ਨਹੀਂ ਸਕਦਾ। ਉਹ ਭਾਈ, ਗੱਡੀ ਵੀ ਤਦ ਚੱਲਦੀ ਹੈ, ਪਤਾ ਇਹਦੇ 'ਚ ਇੰਜਣ ਆ, ਇਹ ਤੋਂ ਬਗੈਰ ਨਹੀਂ ਚੱਲਣੀ। ਪਰ ਇੰਜਣ ਦੀ ਵੀ ਇੱਕ ਖੁਰਾਕ ਹੈ, ਉਹ 'ਚ ਵੀ ਤੇਲ ਪਾਣੀ ਪੈਂਦਾ ਭਾਈ, ਉਹਦੀ ਵੀ ਤਾਂ ਖੁਰਾਕ ਹੁੰਦੀ ਹੈ ਨਾ। ਉਹ ਇੱਕ ਆਪਣੇ ਘਰਾਂ ਵਿੱਚ ਇਨਵਰਟਰ ਲੱਗਿਆ, ਬੈਟਰੀ, ਇਹ ਵੀ ਹੁਣ ਚਾਰਜ ਕਰਨੇ ਪੈਂਦੇ ਆ, ਸੈੱਲ ਪਾਉਣੇ ਪੈਂਦੇ ਆ, ਤਦੀ ਪ੍ਰਕਾਸ਼ ਦਿੰਦੇ ਆ। ਉਹ ਭਾਈ, ਆਤਮਾ ਵੀ ਜੇ ਇਸੇ ਤਰ੍ਹਾਂ ਹੀ ਹੈ, ਇਹਨੂੰ ਇਹਦੀ ਸਹੀ ਸਮੇਂ ਸਿਰ ਇਹਦੀ ਖੁਰਾਕ ਇਹਦੇ ਤੱਕ ਪਹੁੰਚਾਏਗਾ, ਭਜਨ ਬੰਦਗੀ, ਤਦੀ ਤੁਹਾਨੂੰ ਇਹ ਧਰਮ ਦਾ ਮਾਰਗ ਦਿਖਾਏਗੀ, ਤਦੀ ਤੁਹਾਨੂੰ ਇਹ ਪ੍ਰਮਾਤਮਾ ਨਾਲ ਮਿਲਾਏਗੀ। ਜਿਹੜੀ ਆਤਮਾ ਹੀ ਭਟਕਦੀ ਫਿਰਦੀ ਹੈ, ਅੰਧੇਰੇ ਵਿੱਚ ਹੈ, ਭੁੱਖੀ ਪਿਆਸੀ, ਨਾ ਬੰਦਾ ਕੰਮ ਕਰ ਸਕਦਾ ਭੁੱਖਾ ਪਿਆਸਾ, ਭਾਵੇਂ ਪਸ਼ੂ ਪੰਛੀ ਵੀ ਹੋਣ, ਉਹ ਵੀ ਭਾਈ ਭੁੱਖ ਦੇ ਕਰਕੇ ਤੜਫ ਤੜਫ ਕੇ ਮਰ ਜਾਂਦੇ ਆ, ਕਿਉਂਕਿ ਉਹ ਖੁਰਾਕ ਉਹਨਾਂ ਨੂੰ ਮਿਲੀ ਨਹੀਂ ਹੈ। ਬੰਦਿਆ, ਇਸ ਆਤਮਾ ਨੂੰ ਕਦੋਂ ਤੂੰ ਪ੍ਰਮਾਤਮਾ ਨਾਲ ਮਿਲਾ ਦੇਂਗਾ? ਮਿਲਾ ਹੀ ਨਹੀਂ ਸਕਦਾ। ਸਰੀਰ ਤਾਂ ਨਹੀਂ ਪ੍ਰਮਾਤਮਾ ਨਾਲ ਮਿਲਣੇ, ਜਿਹਦਾ ਆਪਦਾ ਸਰੀਰ ਨਹੀਂ ਹੈ, ਉਹ ਤੁਹਾਨੂੰ ਤੁਹਾਡੇ ਸਰੀਰ ਨੂੰ ਆਪਣੇ 'ਚ ਕਿੱਥੇ ਮਿਲਾਉਣ ਦੇਵੇਗਾ? ਉਹ ਕਹਿੰਦਾ, ਮੈਂ ਆਪਣਾ ਸਰੀਰ ਨਹੀਂ ਰੱਖਿਆ ਤਾਂ ਤੇਰਾ ਸਰੀਰ ਮੈਂ ਕੀ ਕਰਨਾ?
ਮੈਂ ਉਸ ਤਰ੍ਹਾਂ ਦਾ ਵਾਂ, ਮੇਰਾ ਕੋਈ ਰੰਗ ਰੂਪ ਨਹੀਂ ਹੈ, ਆਕਾਰ ਨਹੀਂ ਹੈ, ਮੈਂ ਦਿਖਦਾ ਨਹੀਂ ਹੈ। ਉਸੇ ਤਰ੍ਹਾਂ ਮੈਨੂੰ ਵੀ, ਤੂੰ ਵੀ ਇਸ ਤਰ੍ਹਾਂ ਦਾ ਬਣ ਕੇ ਆ ਜਾ ਕਿ ਤੇਰੀ ਆਤਮਾ ਹੀ ਮੇਰੇ ਤੱਕ ਪਹੁੰਚਣੀ ਹੈ। ਆਤਮਾ ਨੇ ਪ੍ਰਮਾਤਮਾ ਵਿੱਚ ਲੀਨ ਹੋਣਾ, ਮਨੁੱਖ ਸਰੀਰ ਦੇ ਨਹੀਂ ਕਿਸੇ ਨੇ ਹੋਣਾ। ਇਸ ਆਤਮਾ ਨੂੰ ਜੇ ਸੱਤ ਦਾ ਗਿਆਨ ਹੋਵੇਗਾ, ਇਹਨੂੰ ਵੀ ਪ੍ਰਕਾਸ਼ ਹੋਵੇਗਾ, ਇਹਦੇ ਵਿੱਚ ਵੀ ਚੱਲਣ ਦੀ ਸਮਰੱਥਾ ਹੋਵੇਗੀ, ਪਾਵਰ ਹੋਵੇਗੀ, ਤਾਕਤ ਹੋਵੇਗੀ, ਤਦ ਹੀ ਚੱਲੇਗੀ ਨਾ ਇਹ। ਕਿਉਂਕਿ ਇਹਦੀ ਮੇਨ ਜੋ ਇਹਦਾ ਮੇਨ ਫਿਊਲ ਆ, ਚਾਰਜਿੰਗ ਆ, ਉਹ ਹੈ ਭਜਨ। ਆਪਣੀ ਆਤਮਾ ਨੂੰ ਹਰ ਦਿਨ ਚਾਰਜ ਕਰੋ, ਹਰ ਪਲ ਕਰੋ, ਜਿੰਨਾ ਕਰ ਸਕਦੇ ਹੋ ਓਨਾ ਕਰੋ। ਬਿਨਾਂ ਚਾਰਜ ਤੋਂ ਤੁਹਾਡੇ ਮੋਬਾਈਲ ਬੰਦ ਹੋ ਜਾਂਦੇ। ਕਿੰਨੀਆਂ ਉਦਾਹਰਨਾਂ ਦਈਏ ਬਈ। ਤੂੰ ਕਿੱਥੋਂ ਭਾਲਦਾ ਕਿ ਤੇਰੀ ਆਤਮਾ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਵੱਲ ਚਲੀ ਜਾਵੇ? ਵੀ ਉੱਥੇ ਤੱਕ ਆਤਮਾ ਨੂੰ ਪਹੁੰਚਾਉਣਾ ਹੈ ਤੇ ਕਰਮ ਆਤਮਾ ਦੇ ਕਰ, ਧਰਮਾਤਮਾ ਬਣ। ਪਰਮਾਤਮਾ ਨਾਲ ਮਿਲਣਾ ਤੇ ਧਰਮਾਤਮਾ ਬਣ, ਧਰਮ ਦਾ ਮਾਰਗ ਅਪਣਾ ਲੈ, ਸੱਤ ਦੇ ਮਾਰਗ ਤੇ ਚੱਲ, ਸਤਿਗੁਰ ਦਾ ਹੁਕਮ ਸੁਣਿਆ ਕਰ ਕਿ ਮੇਰੇ ਗੁਰੂ ਨੇ ਹੁਕਮ ਕੀ ਕੀਤਾ ਤੇ ਮੈਂ ਉਸ ਮਾਰਗ ਤੇ ਚੱਲਾਂ। ਜਿੰਨਾ ਕੁ ਅਸੀਂ ਆਉਂਦੇ ਆ, ਇਹ ਵੀ ਭਾਈ ਇੱਕ ਧਰਮ ਦਾ ਕਰਮ ਹੈ। ਚਲੋ ਕਦੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕਦੇ ਵਿਚਾਰ ਵੱਲ ਹੋਵਾਂਗੇ ਕਿ ਗੁਰਬਾਣੀ ਪੜ੍ਹੋ, ਕਦੇ ਛੱਡਣੀ ਨਹੀਂ ਏ। ਪਰ ਜੇ ਕਹੋਗੇ ਇਕੱਲਾ ਪੜ੍ਹ ਕੇ ਹੀ ਗੱਲ ਬਣ ਜਾਣੀ ਹੈ, ਉਹ ਤੇਰਾ ਇੱਕ ਭਰਮ ਭੁਲੇਖਾ। ਜ਼ਰੂਰ ਪੜ੍ਹ, ਕਦੇ ਕਿਰਪਾ ਹੋ ਜਾਏਗੀ ਭਾਈ। ਕਦੇ ਤੇਰੇ ਮਨ ਵਿੱਚ ਇਹ ਹੈ ਕਿ ਨਹੀਂ ਬਈ ਇਸ ਪੰਕਤੀ ਨੂੰ ਮੈਂ ਤਾਂ ਮੰਨਣਾ ਹੀ ਮੰਨਣਾ ਵਾ। ਕਦੇ ਤਾਂ ਹੋਊਗੀ ਨਾ ਕਿਰਪਾ। ਕੀ ਪਤਾ ਕੋਈ ਪੁਰਾਣਾ ਕਰਮ ਹੋਵੇ, ਕੋਈ ਪਿਛਲੇ ਯੁੱਗਾਂ ਦਾ, ਕੋਈ ਜਨਮਾਂ ਦਾ, ਉਹ ਅੱਗੇ ਆ ਜਾਵੇ, ਲੈ ਵੀ ਇਹਨੂੰ ਹੁਣ ਮੁਕਤ ਕਰਾਉਣਾ। ਉਹ ਬਗੈਰ ਕਰਮਾਂ ਤੋਂ ਤੂੰ ਮੁਕਤ ਵੀ ਨਹੀਂ ਹੋਣਾ। ਇਹ ਵਾਹਿਗੁਰੂ ਦੀ ਕਿਰਪਾ ਨਹੀਂ ਹੁੰਦੀ, ਕਿਰਪਾ ਇਹ ਕਰਵਾਉਣੀ ਪੈਂਦੀ ਹੈ ਕਿ ਜਿੰਨੇ ਤੁਸੀਂ ਕਰਮ ਕਰੋਗੇ ਚੰਗੇ, ਜਿਵੇਂ ਆਪਾਂ ਕਹਿੰਦੇ ਆ ਪਰਮਾਤਮਾ ਤੇਰੇ ਦੇ ਉੱਤੇ ਕਰੋਪ ਹੈ ਜਾਂ ਪਰਮਾਤਮਾ ਦੀ ਬੜੀ ਮਿਹਰ ਹੈ, ਉਹ ਨਾ ਤੇਰੇ ਤੇ ਉਹ ਮਿਹਰ ਕਰਦਾ, ਨਾ ਤੇਰੇ ਤੇ ਕਰੋਪੀ ਕਰਦਾ, ਤੈਨੂੰ ਤੇਰੇ ਕਰਮਾਂ ਦਾ ਹੀ ਫਲ ਦੇਣਾ ਚੱਕ ਕੇ ਉਹਨੇ ਬਸ।